ਭਾਰਤ ਦੇ ਵੀ ਆ ਰਹੇ ਨੇ, ਪੰਜਾਬ ਦੇ ਖੇਤੀ ਮੰਤਰੀ ਵੀ ਉੱਥੇ ਸ਼ਾਮਲ ਰਹਿਣਗੇ। ਇਸ ਤੋਂ ਇਲਾਵਾ ਕਈ ਹੋਰ ਬੀਜੇਪੀ ਦੇ ਵੱਡੇ ਵੱਡੇ ਲੀਡਰ ਇਸ ਮੀਟਿੰਗ ਵਿੱਚ ਦਿੱਲੀ ਤੋਂ ਸਿੱਧਾ ਚੰਡੀਗੜ੍ਹ ਪਹੁੰਚਣਗੇ ਸ਼ਾਮ ਨੂੰ। ਤੇ ਜੋ ਵੱਡੀ ਅਪਡੇਟ ਆ ਰਹੀ ਹੈ ਕਿ ਅੱਜ ਦੁਪਹਿਰੇ 12 ਵਜੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਹੈ, ਜੋ ਇੰਨੇ ਦਿਨ ਤੋਂ ਮਰਨ ਵਰਤ ਤੇ ਬੈਠੇ ਨੇ, ਉਹ ਉੱਥੋਂ ਅਰਦਾਸ ਹੋਏਗੀ 12 ਵਜੇ, ਉਸ ਤੋਂ ਬਾਅਦ ਅਰਦਾਸ ਕਰਨ ਤੋਂ ਬਾਅਦ ਨਿਕਲਣਗੇ। ਔਰ ਜੋ ਸਭ ਤੋਂ ਵੱਡੀ ਅਪਡੇਟ ਆਈ ਹੈ ਕਿ ਇਸ ਦੇ ਵਿੱਚ ਅੱਜ 28 ਕਿਸਾਨ ਆਗੂ ਮੀਟਿੰਗ ਵਿੱਚ ਸ਼ਾਮਲ ਹੋ ਰਹੇ ਨੇ। ਹਾਲਾਂਕਿ ਆਗੂਆਂ ਦੇ ਨਾਮ ਹਜੇ ਤੱਕ ਸਾਹਮਣੇ ਨਹੀਂ ਆਏ, ਪਰ ਇੱਕ ਨਾਮ ਸਾਹਮਣੇ ਆ ਚੁੱਕਿਆ ਹੈ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਸਵਰਨ ਸਿੰਘ ਪੰਧੇਰ ਦਾ, ਜੋ ਕਿ ਅਕਸਰ ਹੀ ਸੁਰਖੀਆਂ ਵਿੱਚ ਰਹਿੰਦੇ ਨੇ ਇਸ ਸਾਰੇ ਅੰਦੋਲਨ ਦੇ ਦੌਰਾਨ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਆ, ਸਾਡੇ ਨਾਲ ਜੁੜੇ ਨੇ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ ਚੰਡੀਗੜ੍ਹ ਤੋਂ। ਸਿੱਧਾ ਉਹਨਾਂ ਕੋਲ ਚੱਲਦੇ ਆ ਵੀ ਕੀ ਅਪਡੇਟ ਹੈ। ਤਾਂ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ aone punjabi tv ਤੇ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਅੱਜ ਕਿਸਾਨਾਂ ਦੇ ਲਈ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ ਜੇਕਰ ਦੇਖਿਆ ਜੇ ਤਾਂ ਖੇਤੀਬਾੜੀ ਮੰਤਰੀ ਵੀ ਆ ਰਹੇ ਭਾਰਤ ਦੇ, ਤੇ ਉਹਨਾਂ ਤੋਂ ਇਲਾਵਾ ਕਈ ਹੋਰ ਵੱਡੇ ਵੱਡੇ ਦਿੱਗਜ ਨੇਤਾ ਵੀ ਚੰਡੀਗੜ੍ਹ ਕੂਚ ਕਰ ਰਹੇ ਨੇ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਮਨਾਉਣ ਦੇ ਲਈ। ਹਾਲਾਂਕਿ ਮੀਟਿੰਗ ਦਾ ਕੀ ਹੋਏਗਾ ਉਹ ਅਲੱਗ ਗੱਲ ਹੈ, ਮੰਨਣਗੇ ਕਿਸਾਨਾਂ ਦੀ ਗੱਲ ਸਰਕਾਰ ਦੇ ਨੁਮਾਇੰਦੇ ਕਿ ਨਹੀਂ, ਉਹ ਬਾਅਦ ਦਾ ਇੱਕ ਵਿਸ਼ਾ ਹੈ। ਪਰ ਜੋ ਸਾਡੇ ਕੋਲ ਅਪਡੇਟ ਆ ਚੁੱਕੀ ਹੈ ਕਿ ਅੱਜ ਡੱਲੇਵਾਲ ਸਾਹਿਬ ਸਹੀ ਸਲਾਮਤ ਨੇ, ਉਹ ਅੱਜ ਖੁਦ ਮੀਟਿੰਗ ਨੂੰ ਅਟੈਂਡ ਕਰਨਗੇ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਕਿਸਾਨ ਜਥੇਬੰਦੀਆਂ ਦੀ ਸੈਂਟਰ ਸਰਕਾਰ ਦੇ ਨਾਲ ਤੀਜੇ ਦੌਰ ਦੀ ਮੀਟਿੰਗ ਹੈ ਜੀ ਚੰਡੀਗੜ੍ਹ ਦੇ ਵਿੱਚ ਸੈਕਟਰੀਏਟ 'ਚ
ਜੀ।
ਦੇਖੋ, ਜਿਵੇਂ ਤੁਸੀਂ ਦੱਸਿਆ ਡੱਲੇਵਾਲ ਸਾਹਿਬ, ਸਵਰਨ ਸਿੰਘ ਪੰਧੇਰ ਉਹਨਾਂ ਦੇ ਨਾਲ ਹੋਰ 28 ਕਿਸਾਨ ਹੈ ਜੀ।
ਜੀ, ਜੀ ਜੀ।
ਦੇਖੋ, ਪਹਿਲਾਂ ਜਦੋਂ ਵਫਦ ਆਇਆ ਸੀਗਾ ਸੈਂਟਰ ਸਰਕਾਰ ਤੋਂ ਖਨੌਰੀ ਦੇ ਵਿੱਚ ਗਿਆ ਸੀ ਉਸ ਟਾਈਮ 5 ਮੈਂਬਰੀ ਕਮੇਟੀ ਦੀ ਗੱਲ ਹੋਈ ਸੀਗੀ ਜੀ।
ਜੀ, ਜੀ ਜੀ, ਹਾਂਜੀ ਹਾਂਜੀ।
ਵੀ 5 ਲੋਕ ਜਾਣਗੇ, ਕਿਹੜੇ ਕਿਹੜੇ ਜਾਣਗੇ ਜੀ ਉਹ ਡੱਲੇਵਾਲ ਸਾਹਿਬ ਤੈਅ ਕਰਨਗੇ ਜਾਂ ਉਹਨਾਂ ਦੀ ਜਥੇਬੰਦੀਆਂ ਤੈਅ ਕਰਨਗੀਆਂ ਲੇਕਿਨ ਜਦੋਂ ਮੀਟਿੰਗ ਕੀਤੀ ਗਈ 14 ਫਰਵਰੀ ਦੀ ਤਾਂ ਉਸ ਦੇ ਵਿੱਚ 28 ਕਿਸਾਨ ਗਏ ਆ ਜੀ।
ਜੀ। ਜੀ, ਸਹੀ ਗੱਲ ਹੈ ਤੁਹਾਡੀ।
ਹੁਣ ਉਹਨਾਂ ਦੇ ਨਾਮ ਕਿਆ ਕਿਆ ਹੈ ਜਾਂ ਉਹ ਮੈਟਰ ਨੂੰ ਕਿਉਂ ਚੇਂਜ ਕੀਤਾ ਗਿਆ ਹੈ, ਇਹ ਤਾਂ ਦੇਖੋ ਜਥੇਬੰਦੀਆਂ ਦੱਸ ਸਕਦੀਆਂ ਜਾਂ ਸਰਕਾਰਾਂ ਦੱਸ ਸਕਦੀਆਂ।
ਸਹੀ ਗੱਲ ਹੈ ਜੀ।
ਦੇਖੋ, ਫਿਰ ਮੀਟਿੰਗ ਹੋਈ ਖੇਤੀ ਮੰਤਰੀ, ਦੇਖੋ ਜਿਹੜਾ ਸੈਂਟਰ ਸਰਕਾਰ ਦੇ ਖੇਤੀ ਮੰਤਰੀ ਆ, ਉਹਨਾਂ ਦੇ ਬੇਟੇ ਦਾ ਵਿਆਹ ਸੀਗਾ 14 ਫਰਵਰੀ ਦਾ ਜੀ।
ਹਾਂਜੀ।
ਦੇਖੋ, ਮੀਟਿੰਗ ਰੱਖਣ ਤੋਂ ਬਾਅਦ ਹੀ ਇਹ ਇੱਕ ਅਫਵਾਹ ਉੱਡ ਗਈ ਸੀਗੀ ਵੀ ਇਹ ਮੀਟਿੰਗ ਬੇਸਿੱਟਾ ਨਿਕਲੂਗੀ, ਕਿਉਂਕਿ ਖੇਤੀ ਮੰਤਰੀ ਦੇ ਸਿਰ ਤੇ ਹੀ ਸਾਰਾ ਕੁਝ ਹੋਣਾ, ਖੇਤੀ ਮੰਤਰੀ ਦਾ ਮੌਜੂਦ ਹੋਣਾ ਜ਼ਰੂਰੀ, ਉਸੇ ਦੇ ਬੇਟੇ ਦਾ ਵਿਆਹ 14 ਫਰਵਰੀ ਦਾ ਜੀ।
ਜੀ, ਸਹੀ ਗੱਲ ਹੈ।
ਬੇਸਿੱਟਾ ਨਿਕਲੀ। ਦੇਖੋ, ਜਿਹੜੀ ਹੁਣ ਦੀ ਮੀਟਿੰਗ, ਅੱਜ ਦੀ ਮੀਟਿੰਗ ਆ ਸੋਢੀ ਸਾਹਿਬ, ਇਹਦੇ ਵਿੱਚ 28 ਕਿਸਾਨ, ਖੇਤੀ ਮੰਤਰੀ punjab, ਖੇਤੀ ਮੰਤਰੀ ਸੈਂਟਰ ਸਰਕਾਰ, ਦੇਖੋ ਇਹ ਇਹਨਾਂ ਦਾ ਜਿਹੜਾ ਵਫਦ ਹੈ ਜਾਂ ਇਹਨਾਂ ਦੀ ਜਿਹੜੀ ਟੀਮ ਹੈ, ਜੋ ਜੋ ਵੀ ਉਹਨਾਂ ਦੇ ਹਿਸਾਬ ਨਾਲ ਹੋਣਗੇ, ਉਹ ਲੋਕ ਆਉਣਗੇ ਤੇ ਬੈਠ ਕੇ ਗੱਲ ਕਰਨਗੇ ਜੀ।
ਜੀ।
ਗੱਲ ਕਿਆ ਹੁੰਦੀ ਹੈ ਕਿ ਕਿੱਥੇ ਕੁ ਤੱਕ ਪਹੁੰਚਦੀ ਹੈ। ਦੇਖੋ, ਪਹਿਲਾਂ ਤਾਂ ਇਹੀ ਚੀਜ਼ ਕਿਤੇ ਨਾ ਕਿਤੇ ਫਿੱਕੀ ਨਜ਼ਰ ਆ ਰਹੀ ਹੈ ਵੀ ਜੋ ਤੁਸੀਂ ਸੈਂਟਰ ਸਰਕਾਰ ਨੂੰ 5 ਮੈਂਬਰੀ ਦੀ ਗੱਲ ਕੀਤੀ ਸੀਗੀ, ਉਸ ਤੋਂ ਤੁਸੀਂ ਵਧਣ ਦਾ ਤੁਹਾਡਾ ਕਾਰਨ ਕਿਆ, ਜਾਂ ਤੁਹਾਡੇ ਤੇ ਪ੍ਰੈਸ਼ਰ ਪਿਆ, ਜਾਂ 28 ਲੋਕ ਦਾ ਹੋਣਾ ਜ਼ਰੂਰੀ ਹੈ। ਦੇਖੋ, ਜਦੋਂ ਅਸੀਂ ਇੱਕ ਗੱਲ ਇਹ ਕਰਨੀ ਹੈ, ਅਸੀਂ ਇੱਕ ਮੰਚ ਤੇ ਇਕੱਠੇ ਹੋ ਗਏ ਹਾਂ। ਹੁਣ ਮੈਂ ਤੁਹਾਡੇ ਤੇ ਭਰੋਸਾ ਕਰ ਰਿਹਾ ਵੀ ਸੋਢੀ ਸਾਹਿਬ, ਮੈਂ ਤੁਹਾਡੇ ਹਿਸਾਬ ਨਾਲ ਚੱਲਣਾ ਜੀ, ਤੁਸੀਂ ਨਾਲ ਜਾਓ ਨਾ ਜਾਓ ਜੀ, ਗੱਲ ਖਤਮ ਹੋ ਗਈ ਜੀ।
ਜੀ।
ਉਸ ਤੋਂ ਬਾਅਦ ਜਿੰਨੇ ਬੰਦੇ ਅਸੀਂ ਜ਼ਿਆਦਾ ਲਿਜਾਉਂਗੇ ਜਾਂ ਜਿੰਨੇ ਹੀ ਕਿਸਾਨ ਜ਼ਿਆਦਾ ਜਾਣਗੇ, ਕਿਤੇ ਨਾ ਕਿਤੇ ਉਹਦੇ ਵਿੱਚ ਨੁਕਸਾਨ ਹੀ ਹੈ। ਨੁਕਸਾਨ ਇਹ ਹੈ ਕਿਉਂਕਿ ਹਰ ਇੱਕ ਬੰਦਾ ਆਪਣੀ ਗੱਲ ਕਰਦਾ ਹੈ, ਉੱਥੇ ਫਿਰ ਮੈਂ ਮੇਰੀ ਚ ਫਸ ਜਾਂਦੇ ਆ। ਜਿੰਨੇ ਘੱਟ ਹੋਣਗੇ ਉਨਾ ਹੀ ਫਿਰ ਕਿਤੇ ਨਾ ਕਿਤੇ ਜਿਹੜਾ ਸੋਲਿਊਸ਼ਨ ਆ ਜਾਂ ਮਸਲਾ ਹੱਲ ਹੁੰਦਾ, ਜਿਹੜਾ ਕਹਿੰਦੇ ਨੂੰ ਕਹਿੰਦੇ ਨੇ ਸੋਲਿਊਸ਼ਨ ਹੱਲ ਹੋ ਜਾਂਦਾ, ਮਸਲਾ ਹੱਲ ਹੋ ਜਾਂਦਾ, ਫਿਰ ਕਿਤੇ ਨਾ ਕਿਤੇ ਉਹ ਚੀਜ਼ ਨਜ਼ਰ ਆਉਂਦੀ ਹੈ ਜੀ। ਲੇਕਿਨ ਹੁਣ ਦੂਰ ਦੂਰ ਤੱਕ ਨਜ਼ਰ ਨਹੀਂ ਆ ਰਿਹਾ ਵੀ ਇਹ ਮੀਟਿੰਗ ਹੈ ਜਿਹੜੀ ਸਿੱਟਾ ਨਿਕਲੂਗੀ, ਬੇਸਿੱਟਾ ਨਿਕਲੂਗੀ, ਕਿਉਂਕਿ ਪਹਿਲੇ ਹੀ ਦੋ ਟਰੈਕ ਤੇ ਜਿਹੜੀ ਹੈ ਟ੍ਰੇਨ ਉਹ ਆਊਟ ਆਫ ਦਾ ਵੇ ਜਾ ਰਹੀ ਹੈ ਜੀ।
ਕਿਉਂਕਿ ਮੈਂ ਤੁਹਾਨੂੰ ਦੱਸ ਦੇਣਾ ਕਿ ਅੱਜ ਖੇਤੀਬਾੜੀ ਮੰਤਰੀ ਦੇ ਨਾਲ ਬਹੁਤ ਵੱਡੇ ਕੇਂਦਰੀ ਮੰਤਰੀ ਅਨਿਲ ਜੋਸ਼ੀ, ਉਹ ਵੀ ਆ ਰਹੇ ਨੇ ਔਰ ਸਪੈਸ਼ਲ ਯਾਨੀ ਕਿ ਇਹ ਕਰ ਦਿੱਤਾ ਗਿਆ ਵੀ ਖੇਤੀਬਾੜੀ ਮੰਤਰੀ ਦੇ ਉੱਪਰ ਛੱਡਿਆ ਗਿਆ ਭਾਜਪਾ ਸਰਕਾਰ ਵੱਲੋਂ ਵੀ ਹੁਣ ਜਿਹੜਾ ਵੀ ਐਮਐਸਪੀ ਦੀ ਗਰੰਟੀ ਹੈ ਜਾਂ ਜਿਹੜੇ ਕਾਨੂੰਨ ਦੀਆਂ ਮੰਗਾਂ ਨੇ ਕਿਸਾਨਾਂ ਦੀਆਂ, ਉਹ ਖੇਤੀਬਾੜੀ ਤੇ ਨਿਰਭਰ ਹੋ ਜਾਂਦੀਆਂ ਨੇ। ਇਸ ਕਰਕੇ ਸ਼ਾਇਦ ਕਿਸਾਨਾਂ ਨੂੰ ਲੱਗ ਰਿਹਾ ਹੋਵੇ, ਸ਼ਰਮਾ ਜੀ ਤੁਹਾਡੀ ਗੱਲ ਨਾਲ ਸਹਿਮਤ ਹਾਂ ਮੈਂ, ਪਰ ਸ਼ਾਇਦ ਕਿਸਾਨਾਂ ਨੂੰ ਵੀ ਲੱਗ ਰਿਹਾ ਹੋਵੇ ਉਹਨਾਂ ਦਾ ਵਫਦ ਜ਼ਿਆਦਾ ਹੋ ਰਿਹਾ ਤਾਂ ਅਸੀਂ ਵੀ ਆਪਣੇ ਜ਼ਿਆਦਾ ਨੁਮਾਇੰਦੇ ਲੈ ਕੇ ਜਾਈਏ।
ਸੋਢੀ ਸਾਹਿਬ ਉੱਥੇ ਗਏ ਸੀ ਕਿਤੇ ਕੁਸ਼ਤੀ ਕਰਨੀ, ਕਬੱਡੀ ਖੇਲਣੀ।
ਯਾਨੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਸਾਡੇ ਕਿਸਾਨ ਆਗੂ ਨੇ ਉਹਨਾਂ ਦੇ ਵਿੱਚ ਵੀ ਆਪਸੀ ਸਹਿਮਤੀ ਨਹੀਂ ਹੈਗੀ?
ਆਪਸੀ ਸਹਿਮਤੀ ਨਹੀਂ ਹੈਗੀ। ਜੇ ਆਪਸੀ ਸਹਿਮਤੀ ਹੁੰਦੀ ਤਾਂ ਜਿਹੜੀ 5 ਮੈਂਬਰੀ ਕਮੇਟੀ ਦੀ ਤੁਹਾਡੇ ਯਾਦ ਹੋਣਾ ਵੀ ਸਟਾਰਟਿੰਗ ਦੇ ਵਿੱਚ ਗੱਲ ਹੋਈ ਸੀਗੀ ਵੀ ਪੰਜ ਬੰਦੇ ਜਾਣਗੇ, ਗੱਲ ਕਰਨਗੇ ਜੀ। ਪੰਜ ਬੰਦੇ ਕੌਣ ਕੌਣ ਹੋਣਗੇ ਉਹ ਦੇਖਿਆ ਜਾਊਗਾ ਜੀ। ਬਾਅਦ ਦੇ ਵਿੱਚ ਕੁਝ ਬੰਦਿਆਂ ਦੇ ਨਾਮ ਵੀ ਆਏ ਸੀਗੇ। ਲੇਕਿਨ ਉਸ ਤੋਂ
ਸ਼ਰਮਾ ਜੀ, ਮੈਂ ਦੱਸ ਦਿੰਦਾ, ਉਹਦੇ ਵਿੱਚ ਕਾਕਾ ਸਿੰਘ ਕੋਟਲਾ ਦਾ ਨਾਮ ਸਭ ਤੋਂ ਉੱਪਰ ਆ ਗਿਆ ਸੀ। ਇਸ ਕਰਕੇ ਕਈ ਜਿਹੜੇ ਕਿਸਾਨ ਆਗੂ ਸੀਨੀਅਰ ਨੇ ਉਹ ਨਾਰਾਜ਼ ਵੀ ਨੇ।
ਹਾਂ ਦੇਖੋ ਸੋਢੀ ਸਾਹਿਬ, ਫਿਰ ਗੱਲ ਤਾਂ ਉੱਥੇ ਇਹੀ ਹੈ ਨਾ ਜੀ, ਫਿਰ ਏਕਾ ਕਿੱਥੇ ਰਹਿ ਗਿਆ ਜੀ? ਫਿਰ ਤੁਸੀਂ 28 ਛੱਡੋ, ਤੁਸੀਂ 56 ਲੈ ਜਾਓ,
ਜੀ ਜੀ
ਤੁਸੀਂ 100 ਕਿਸਾਨ ਲੈ ਜਾਓ ਜੀ, ਗੱਲ ਬਣਨੀ ਨਹੀਂ। ਉਹ ਦੇਖੋ ਗੱਲ ਮੈਂ ਮੇਰੀ ਨੂੰ ਮਾਰਨਾ ਪੈਣਾ। ਜੇ ਹੁਣ ਮੰਨ ਲਓ 5 ਮੈਂਬਰੀ ਦੇ ਵਿੱਚ ਮੈਂ ਕਹਾਂ ਮੇਰਾ ਨਾਮ, ਮੇਰਾ ਨਾਮ, ਜਿਹੜੇ ਮੈਂ ਮੇਰੀ ਵਾਲੇ ਉਹਨਾਂ ਨੂੰ ਬਾਹਰ ਕਰ ਦਿਓ ਜੀ। ਕਿਉਂਕਿ ਲੋਕ ਬਹੁਤ ਪਰੇਸ਼ਾਨ ਹੋ ਰਹੇ ਹੈ, ਜਿਹੜੇ ਧਰਨਿਆਂ ਤੇ ਬੈਠੇ ਆ ਉਹ ਵੀ ਪਰੇਸ਼ਾਨ ਹੈ, ਜਿਹੜੇ ਆਪਣੇ ਇਸ ਚੀਜ਼ ਦੇ ਨਾਲ ਜੂਝ ਰਹੇ ਆ, ਜਿਹੜੇ ਇਸ ਚੀਜ਼ ਨੂੰ ਹੰਢਾ ਰਹੇ ਆ, ਬਹੁਤ ਪਰੇਸ਼ਾਨ ਹੈ।
ਹਾਂ
ਚਾਹੇ ਉਹ ਆਮ ਵਰਗ ਹੋਵੇ, ਚਾਹੇ ਧਰਨਿਆਂ ਤੇ ਬੈਠੇ ਕਿਸਾਨ ਹੋਣ, ਚਾਹੇ ਉਹਨਾਂ ਦੇ ਪਿੱਛੇ ਰੋਜ਼ ਦੀਆਂ ਜ਼ਮੀਨਾਂ ਹੋਣ। ਜੇ ਹੁਣ ਜੋ ਮੰਨ ਲਓ 10 ਕਿੱਲੇ ਵਾਲਾ ਕਿਸਾਨ ਵੀ ਬੈਠਾ ਹੈ, 10 ਕਿੱਲੇ ਵਾਲੇ ਦੀ ਖੇਤੀ ਨਹੀਂ, ਖੇਤੀਬਾੜੀ ਨਹੀਂ ਹੈਗੀ, ਕਿਆ ਖੇਤਾਂ 'ਚ ਕੰਮ ਕਾਰ ਨਹੀਂ ਜੀ ਹੈਗਾ?
ਜੀ,
ਸਭ ਦੇ ਹੈਗਾ। ਲੇਕਿਨ ਇਸ ਚੀਜ਼ ਨੂੰ ਜਿਹੜੇ ਲੋਕ ਕਹਿੰਦੇ ਆ ਵੀ ਸਾਡੇ ਤੋਰੀ ਫੁਲਕਾ ਚੱਲਦਾ ਰਹੇ, ਮੈਂ ਸਿੱਧੇ ਸ਼ਬਦਾਂ 'ਚ ਕਹੂੰਗਾ ਵੀ ਸਾਡੀ ਰੋਜੀ ਰੋਟੀ ਚੱਲਦੀ ਰਹੇ, ਸਾਡੀ ਫੇਰ ਬਣਦੀ ਰਹੇ, ਸਾਡਾ ਪੈਸਾ ਬਣਦਾ ਰਹੇ, ਉਹ ਲੋਕ ਕਦੇ ਨਹੀਂ ਉਸ ਚੀਜ਼ ਨੂੰ ਨਿਬੇੜਨ ਦੇ ਸਕਦੇ ਜੀ। ਇਹੀ ਚੀਜ਼ ਪਹਿਲੇ ਸੰਘਰਸ਼ 'ਚ ਹੋ ਜਾਂਦੀ ਅਗਰ ਏਕਾ ਹੁੰਦਾ। ਏਕਾ ਹੋਣਾ ਨਹੀਂ, ਕੱਲ ਨੂੰ ਉਹੀ ਗੱਲ ਹੋਣੀ ਹੈ, ਲੋਕਾਂ ਨੇ ਕਿਸਾਨਾਂ ਦਾ ਸਾਥ ਦੇਣਾ ਛੱਡ ਦੇਣਾ। ਅੱਜ ਮੈਂ ਚੈਨਲ ਤੇ ਕਲੀਅਰ ਕਹਿ ਰਿਹਾ ਜੋ ਲੋਕਾਂ ਦੀ ਹਵਾ ਜੀ।
ਜੀ ਸਹੀ ਗੱਲ ਕਹਿ ਰਹੇ ਹੋ। ਤੇ ਔਰ ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇ ਦਿੰਦਾ ਕਿ ਸਵਰਨ ਸਿੰਘ ਪੰਧੇਰ ਦਾ ਵੀ ਇੱਕ ਇੱਕ ਨਵਾਂ ਬਿਆਨ ਆ ਗਿਆ। ਤੁਹਾਨੂੰ ਦੱਸ ਦਿੰਦਾ ਕਿ ਪਹਿਲਾਂ ਤਾਂ ਉਹ ਮੋਰਚਾ ਸੰਭਾਲ ਰਹੇ ਸੀ ਸ਼ੰਭੂ ਬਾਰਡਰ ਤੋਂ ਇੱਕ ਸਾਲ ਤੋਂ, ਤੇ ਹੁਣ ਉਹ ਬੀਤੇ 2 ਦਿਨਾਂ ਤੋਂ ਖਨੌਰੀ ਬਾਰਡਰ ਪਹੁੰਚ ਗਏ ਨੇ। ਅੱਜ ਉਹ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਮੋਹਰੀ ਬਣ ਕੇ ਜਾਣਗੇ ਤੇ ਉਹਨਾਂ ਨੇ ਪਹਿਲਾਂ ਇੱਕ ਬਿਆਨ ਦਿੱਤਾ ਹੈ, ਹਜੇ ਮੀਟਿੰਗ ਹੋਈ ਨਹੀਂ, ਆਪਾਂ ਇਸ ਤੇ ਵੀ ਚਰਚਾ ਕਰਨੀ ਹੈ। ਉਹਨਾਂ ਨੇ ਪਹਿਲਾਂ ਇੱਕ ਬਿਆਨ ਦਿੱਤਾ ਹੈ ਆਪਣਾ ਕਿ ਅਸੀਂ 25 ਤਰੀਕ ਨੂੰ ਦਿੱਲੀ ਵੱਲ ਕੂਚ ਕਰਾਂਗੇ। ਦੇਖੋ, ਹਜੇ ਕਿ ਡੱਲੇਵਾਲ ਸਾਹਿਬ ਦਾ ਇਹ ਬਿਆਨ ਨਹੀਂ ਆਇਆ, ਇਹ ਸਵਰਨ ਸਿੰਘ ਪੰਧੇਰ ਦਾ ਬਿਆਨ ਹੈ।
ਹਾਂ, ਦੇਖੋ ਸੋਢੀ ਸਾਹਿਬ, ਅਸੀਂ ਕਹਿਣਾ ਕਿਆ ਚਾਹੁੰਦੇ ਆ, ਜੋ ਨਿਕਲ ਕੇ ਸਾਹਮਣੇ ਆ ਰਿਹਾ ਨਾ ਜੀ, ਪੰਧੇਰ ਸਾਹਿਬ ਜੇ ਮੈਂ ਸਿੱਧਾ ਕਹੂੰਗਾ ਇੱਕ ਥਾਲੀ ਦੇ ਬੈਂਗਣ ਦੀ ਤਰ੍ਹਾਂ ਰੋਲ ਅਦਾ ਕਰਦੇ ਆ ਜੀ।
ਜੀ ਜੀ
ਜਦੋਂ ਪੰਜਾਬ ਬੰਦ ਦੀ ਕਾਲ ਦਿੱਤੀ ਸੀ, ਪੰਧੇਰ ਸਾਹਿਬ ਵੱਲੋਂ ਦਿੱਤੀ ਗਈ ਸੀ, ਉਸੀ ਦੇ ਵਿੱਚ ਕੋਈ ਇਹਨਾਂ ਦੀ ਖਟਪਟ ਹੋ ਗਈ, ਪੰਧੇਰ ਸਾਹਿਬ ਅਲੱਗ ਆਪਣੀਆਂ ਮੀਟਿੰਗਾਂ ਲੱਗ ਗਏ ਸੀਗੇ ਕਰਨ, ਅਲੱਗ ਜਾਣ ਲੱਗ ਗਏ ਸੀਗੇ, ਅਲੱਗ ਮੀਟਿੰਗ ਚੰਡੀਗੜ੍ਹ 'ਚ ਵੀ ਕਰਕੇ ਆਏ, ਫਿਰ ਦਿੱਲੀ ਜਾਣ ਦੀ ਗੱਲ ਕਰਦੇ ਸੀਗੇ। ਦੇਖੋ ਐਦਾਂ ਦੀ ਜਦੋਂ ਸਿਚੁਏਸ਼ਨ ਅਸੀਂ ਪੈਦਾ ਕਰ ਦਿੰਦੇ ਹਾਂ, ਹੁਣ ਮੰਨ ਲਓ 25 ਤਰੀਕ ਦੀ ਉਹ ਗੱਲ ਕਰਦੇ ਆ ਜੀ, ਕਿਸੇ ਨੂੰ ਕਿਆ ਪਤਾ ਵੀ ਅੱਜ ਦੀ ਮੀਟਿੰਗ 'ਚ ਕਿਆ ਹੋਣਾ ਜੀ।
ਜੀ ਜੀ, ਉਹੀ ਗੱਲ ਹੈ ਨਾ, ਯਾਨੀ ਕਿ ਪੰਧੇਰ ਸਾਹਿਬ ਨੂੰ ਪਹਿਲਾਂ ਪਤਾ ਹੈ ਵੀ ਅੱਜ ਕੁਝ ਨਹੀਂ ਹੋਣਾ।
ਅਸੀਂ ਕਹਿਣਾ ਨਹੀਂ, ਦੇਖੋ ਜਾਂ ਪਤਾ ਹੈ ਜਾਂ ਉਹ ਨੈਗੇਟਿਵ ਸੋਚਦੇ, ਨੈਗੇਟਿਵ ਸੋਚ ਸੋਚ ਕੇ ਥੋੜਾ ਜਾਣਾ ਜੀ, ਅਸੀਂ ਨੈਗੇਟਿਵ ਸੋਚ ਸੋਚ ਕੇ ਜਾਣਾ ਤਾਂ ਅਸੀਂ ਮਤਲਬ ਇਸ ਚੀਜ਼ ਨੂੰ ਲੰਬਾ ਲੈ ਕੇ ਜਾਣਾ ਜੀ।
ਜੀ।
ਉਹੀ ਬੰਦਾ ਨਹੀਂ ਚਾਹੂਗਾ ਵੀ ਇਹ ਮੀਟਿੰਗ ਨਿਬੜ ਜਾਵੇ ਜਿਹੜਾ ਬੰਦਾ ਆਪਣਾ ਤੋਰੀ ਫੁਲਕਾ ਚਲਾ ਰਿਹਾ ਜੀ। ਮੈਂ ਤਾਂ ਸਿੱਧੀ ਗੱਲ ਕਹੂੰਗਾ, ਜਿਹੜਾ ਬੰਦਾ ਪਰੇਸ਼ਾਨ ਹੁੰਦਾ, ਜਿਹੜਾ ਬੰਦਾ ਮਸਲੇ ਨੂੰ ਹੱਲ ਕਰਾਉਣ ਦੀ ਗੱਲ ਕਰਦਾ, ਉਹਦੇ ਵਾਸਤੇ ਤਾਂ ਇੱਕ ਇੱਕ ਮਿੰਟ ਬਹੁਤ ਬਹੁਤ ਹੈ ਜੀ। ਉਹਦੇ ਵਾਸਤੇ ਤਾਂ 22 ਤਰੀਕ ਮਸੋਂ ਆਈ ਹੈ, ਪਹਿਲਾਂ 14 ਤਰੀਕ ਮਸੋਂ ਆਈ ਸੀਗੀ, 22 ਤਰੀਕ ਮਸੋਂ ਆਈ ਆ, ਅਗਲੀ ਤਰੀਕ ਕੋਈ ਹੋਰ ਪੈ ਜੂਗੀ, ਫਿਰ ਅੱਗੇ ਰਿੜਕਣਾ ਪਊਗਾ ਜੀ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਦੇਖੋ ਏਕੇ ਦੇ ਨਾਲ ਚੱਲੋ ਜੀ, ਬੇਸ਼ੱਕ 5 ਮੈਂਬਰ ਹੋ, 7 ਮੈਂਬਰ ਹੋ, 10 ਹੋ, 20 ਹੋ, 50, ਸਾਨੂੰ ਕੋਈ ਪ੍ਰੋਬਲਮ ਨਹੀਂ, ਲੇਕਿਨ ਜਿਹੜੀ ਉੱਥੇ ਜਾ ਕੇ ਮੈਂ ਮੇਰੀ ਜਾਂ ਪਿੱਛੇ ਤੇ ਫਿਰ ਲੱਗਦਾ ਮੇਰਾ ਨਾਮ ਨਹੀਂ ਲਿਖਿਆ, ਮੇਰਾ ਨਾਮ ਨਹੀਂ ਲਿਖਿਆ, ਜਿਹੜੇ ਇਦਾਂ ਦੇ ਲੋਕਾਂ ਨੂੰ ਸਾਈਡ 'ਤੇ ਕਰ ਦੋ, ਨਹੀਂ ਲੋਕ ਸਾਈਡ ਤੇ ਹੋ ਜਾਣਗੇ ਜਥੇਬੰਦੀਆਂ ਤੋਂ।
ਸਹੀ ਕਹਿ ਰਹੇ ਹੋ ਸ਼ਰਮਾ ਜੀ। ਦੇਖੋ, ਧਰਨਿਆਂ ਦੇ ਤੁਸੀਂ ਵੀ ਅਪਡੇਟ ਦਿੰਦੇ ਰਹੇ ਹੋ, ਮੈਂ ਵੀ ਜਾਂਦਾ ਰਿਹਾ ਬਾਰਡਰਾਂ ਤੇ। ਉੱਥੇ ਜਿਹੜੇ ਲੋਕ ਹੈ, ਅਸੀਂ ਇਹ ਨਹੀਂ ਕਹਿੰਦੇ ਇਕੱਲਾ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਜਾਂ ਕੋਈ ਹੋਰ ਆਗੂ, ਜਿਹੜੇ ਵੀ ਕਿਸਾਨ ਉੱਥੇ ਬੈਠੇ ਨੇ ਉਹ ਕੋਈ ਖੁਸ਼ ਨਹੀਂ ਹੈ, ਕਿਉਂਕਿ ਇਹ ਇੰਨੇ ਸਾਲ, ਇੱਕ ਸਾਲ ਤੋਂ ਆਪਣਾ ਘਰ-ਬਾਰ ਛੱਡ ਕੇ ਇੱਕ ਬਹਿਣਾ, ਹਾਲਾਂਕਿ ਉਹਨਾਂ ਨੂੰ ਲੰਗਰ ਮਿਲ ਰਿਹਾ ਪਰ ਕਿਵੇਂ ਮਿਲ ਰਿਹਾ, ਮੀਂਹ 'ਚ, ਤੂਫਾਨ 'ਚ, ਹਨੇਰੀਆਂ, ਠੰਡ 'ਚੋਂ ਬੈਠੇ ਰਹੇ ਨੇ। ਉਹ ਸਮਾਂ ਉਹਨਾਂ ਨੇ ਗੁਜ਼ਾਰਿਆ ਬੜਾ ਔਖਾ ਹੈ। ਉਹ ਵੀ ਨਹੀਂ ਚਾਹੁੰਦੇ ਕਿ ਅਸੀਂ ਉਹਨੂੰ ਉੱਥੇ ਬੈਠੀਏ, ਉਹ ਵੀ ਤੰਗ ਆਏ ਪਏ ਨੇ। ਪਰ ਜੇਕਰ ਗੱਲ ਕੀਤੀ ਜੇ ਤਾਂ ਜਿਹੜੇ ਵੱਡੇ ਵੱਡੇ ਕਿਸਾਨ ਆਗੂ ਨੇ, ਇਹਨਾਂ ਦੇ ਕਰਕੇ ਉਹਨਾਂ ਛੋਟੇ ਕਿਸਾਨਾਂ ਨੂੰ ਕਾਫੀ ਤੰਗਲੀਆਂ ਆ ਰਹੀਆਂ ਨੇ। ਤੁਸੀਂ ਆਮ ਲੋਕ ਕਹਿ ਰਹੇ ਹੋ, ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਕਿਸਾਨ ਨਾਲ ਬੈਠੇ ਨੇ ਬਾਰਡਰ ਦੇ, ਉਹ ਕਿਧਰੇ ਵਾਪਸ ਨਾ ਮੁੜ ਜਾਣ।
ਹਾਂ ਦੇਖੋ ਬਿਲਕੁਲ ਬਿਲਕੁਲ ਉਹੀ ਤਾਂ ਮੈਂ ਕਹਿ ਰਿਹਾ, ਲੋਕ ਪਿੱਛੇ ਹੋ ਜਾਣਗੇ ਜੀ। ਕਿ ਲੋਕ ਪਿੱਛੇ ਕਿਉਂ ਹੋਣਗੇ? ਇਹ ਤਾਂ ਆਪਣਾ ਲੰਬਾ ਜਿਹੜਾ ਇਸ ਗੇਮ ਜਿਹਨੂੰ ਕਹਿੰਦਾ ਪਾਣੀ 'ਚ ਮਧਾਣੀ ਪਾਈ ਬੈਠੇ ਆ, ਜਿਹੜਾ ਬੰਦਾ ਆਪਣੀ ਇੱਕ ਭੁੱਖ ਹੜਤਾਲ ਤੇ ਜਾਂ ਮਰਨ ਵਰਤ ਤੇ ਬੈਠਾ, ਤੁਸੀਂ ਉਹਦੇ ਬਾਰੇ ਤਾਂ ਸੋਚ ਲਓ ਜੀ।
ਜੀ ਜੀ,
ਮੰਨ ਲਓ ਹੁਣ 5 ਬੰਦਿਆਂ ਦੀ ਗੱਲ ਹੋਈ ਸੀਗੀ ਜੀ, ਮੈਂ ਦੁਬਾਰੇ ਫੇਰ ਉਸ ਗੱਲ ਤੇ ਆਉਣਾ ਜੀ, ਮਾਫੀ ਚਾਹੁੰਦਾ।
ਜ਼ਰੂਰ,
5 ਬੰਦਿਆਂ ਦੀ ਗੱਲ ਹੋਈ ਸੀਗੀ ਜੀ, 5 ਦੇ ਬਾਅਦ ਇਹੀ ਪ੍ਰੈਸ਼ਰ ਪਿਆ, ਮੇਰਾ ਨਾਮ ਨਹੀਂ ਲਿਖਿਆ, ਮੇਰਾ ਲਿਖਿਆ, ਫਿਰ ਉਹਨਾਂ ਦੇ ਵਿੱਚ ਆਪਸੀ ਸਹਿਮਤੀ ਹੋ ਗਈ ਹੋਣੀ ਵੀ ਨਹੀਂ ਯਾਰ ਉਹਦਾ ਵੀ ਪਾ ਲਓ, ਉਹਦਾ ਪਾ ਲਓ।
ਹਾਂਜੀ।
ਇਹੀ ਚੀਜ਼ਾਂ ਤਾਂ ਖਤਮ ਕਰਨੀ ਹੈ ਜੀ। ਜਦੋਂ ਇੱਕ ਤੈਅ ਹੋ
ਨਹੀਂ, ਉਹ ਤਾਂ ਦੇਖੋ, ਜਦੋਂ ਵਫਦ ਪਹਿਲੀ ਵਾਰ ਮਿਲਣ ਆਇਆ ਸੀ ਤਾਂ ਗੁਰਨਾਮ ਸਿੰਘ ਚੜੂਨੀ ਦਾ ਸਾਹਿਬ ਬਿਆਨ ਆਇਆ ਸੀ, ਕਹਿੰਦੇ ਵੀ ਇਹ ਤਾਂ ਕਹਿੰਦੇ ਵੀ ਡੱਲੇਵਾਲ ਸਾਹਿਬ ਨੇ ਮੈਨੂੰ ਤਾਂ ਪੁੱਛਿਆ ਹੀ ਨਹੀਂ ਕਹਿੰਦੇ ਕੁਝ। ਦੇਖੋ, ਗੱਲ ਤਾਂ ਉੱਥੇ ਹੀ ਵਿਗੜੀ ਸੀ ਨਾ।
ਹਾਂ, ਦੇਖੋ, ਜੇ ਹੁਣ ਉਹਨਾਂ ਦਾ ਨਾਮ ਹੋਊਗਾ ਵਿੱਚ ਤਾਂ ਸਭ ਤੋਂ ਬੜੀ ਗਲਤੀ ਹੋਊਗੀ ਜੀ। ਕਿਉਂ ਇਦਾਂ ਕਰਦੇ ਆ ਜੀ?
ਜੀ
ਸਾਨੂੰ ਨਹੀਂ ਪਤਾ 28 ਬੰਦਿਆਂ 'ਚ ਕੌਣ ਹੈ। ਅਗਰ ਜਿਹੜੇ ਜਿਹੜੇ ਬੰਦੇ ਨਾਰਾਜ਼ ਹੋਣ ਦੀ ਗੱਲ ਕਰਦੇ ਤੇ ਉਹਨਾਂ ਨੂੰ ਸ਼ਾਮਲ ਕੀਤਾ ਗਿਆ, ਬੰਦੇ ਤਾਂ ਉਹੀ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ। ਮੈਂ ਤਾਂ ਸਿੱਧਾ ਕਹੂੰਗਾ ਜੀ, ਨਹੀਂ ਅਗਲਾ ਕਹਿੰਦਾ ਵੀ ਸਾਡਾ ਤਾਂ ਮਸਲਾ ਹੱਲ ਹੋਵੇ ਜੀ, ਮੈਂ ਨਹੀਂ ਜਾਊਂਗਾ, ਮੇਰਾ ਭਰਾ ਚਲੇ ਜਾਊਗਾ, ਮੀਟਿੰਗ ਅਟੈਂਡ ਕਰਿ ਆਊਗਾ, ਮੈਨੂੰ ਮੇਰੇ ਭਰਾ ਤੇ ਵਿਸ਼ਵਾਸ ਆ ਜੀ।
ਜੀ ਜੀ।
ਨਹੀਂ ਤਾਂ ਫਿਰ ਇੱਥੇ ਗੱਲ ਮੁੱਕਦੀ ਆ ਕੇ ਜੀ।
ਕਿਉਂਕਿ ਸ਼ਰਮਾ ਜੀ, ਅਸੀਂ ਇਹ ਚਾਹੁੰਦੇ ਹਾਂ, ਦੇਖੋ ਕੋਈ ਸਾਡਾ ਖਾਸ ਨਹੀਂ ਹੈ, ਤੁਸੀਂ ਵੀ ਇਹ ਜਾਣਦੇ ਹੋ, ਚੈਨਲ ਦਾ ਕਿਸੇ ਜਥੇਬੰਦੀ ਦਾ ਕੋਈ ਲੈਣਾ ਦੇਣਾ, ਤੁਹਾਡਾ ਵੀ ਨਹੀਂ, ਮੇਰਾ ਵੀ ਨਹੀਂ। ਅਸੀਂ ਇਹ ਚਾਹੁੰਦੇ ਹਾਂ ਵੀ ਇੱਕ ਬੰਦਾ ਇੰਨੇ ਦਿਨਾਂ ਤੋਂ ਮਰਨ ਵਰਤੇ ਬੈਠਿਆ ਹੈ, ਠੀਕ ਹੈ ਜੀ। ਪਹਿਲਾਂ ਸਰਬਤ ਸਿੰਘ ਖਾਲਸਾ ਦਾ ਬਾਹਰ ਦੇਹਾਂਤ ਹੋ ਚੁੱਕਿਆ, ਸ਼ਹੀਦ ਹੋ ਚੁੱਕੇ ਨੇ। ਕੱਲ ਤੁਸੀਂ ਸ਼ੁਭਕਰਨ ਦੀ ਬਰਸੀ ਮਨਾਈ ਹੈ, ਸਾਰਿਆਂ ਨੇ ਉੱਥੇ ਬੁੱਤ ਲਗਵਾਇਆ, ਠੀਕ ਹੈ। ਅਸੀਂ ਇਹ ਨਹੀਂ ਚਾਹੁੰਦੇ ਵੀ ਕੱਲ ਨੂੰ ਕੋਈ ਹੋਰ ਮੰਦਭਾਗੀ ਖਬਰ ਸਾਹਮਣੇ ਆਏ। ਹਾਂ, ਮੈਂ ਇੰਨਾ ਜ਼ਰੂਰ ਸਾਹਿਬ ਆਪਣੇ ਚੈਨਲ ਤੇ ਕਹਾਂਗਾ, ਜੋ ਮੇਰਾ ਤਰਕ ਹੈ, ਮੈਂ ਕਿਸੇ ਦੀ ਰਾਏ ਨਾਲ ਸਹਿਮਤ ਨਹੀਂ, ਮੇਰਾ ਆਪਣਾ ਤਰਕ ਹੈ ਇਕੱਲੇ ਦਾ। ਦੇਖੋ, ਇੱਕ ਬੰਦਾ ਇੰਨੇ ਤੋਂ ਬੈਠਿਆ, ਕਿ ਸਵਰਨ ਸਿੰਘ ਪੰਧੇਰ ਕਿੰਨੇ ਦਿਨ ਭੁੱਖੇ ਰਹੇ, ਗੁਰਨਾਮ ਸਿੰਘ ਚੜੂਨੀ ਕਿੰਨੇ ਦਿਨ ਭੁੱਖੇ ਰਹੇ, ਰਾਜੇਵਾਲ ਜੀ ਕਿੰਨੇ ਦਿਨ ਭੁੱਖੇ ਰਹੇ, ਦਿਖਾਓ ਮੈਨੂੰ।
ਹਾਂ, ਦੇਖੋ, ਉਹੀ ਤਾਂ ਕਹਿਣਾ ਵੀ ਜਿਹਨੇ ਫੇਮ ਲੈਣੀ ਆ ਜਾਂ ਜਿਹਨੇ ਆਪਣਾ ਤੋਰੀ ਫੁਲਕਾ ਚਲਾਉਂਦਾ ਰੱਖਣਾ, ਉਹ ਇਦਾਂ ਦੀ ਸੋਚ ਵਾਲੇ ਲੋਕ ਹੁੰਦੇ ਆ ਜੀ। ਦੇਖੋ, ਮੈਂ ਤਾਂ ਸ਼ੁਰੂ ਤੋਂ ਕਹਿੰਦਾ ਆ ਰਿਹਾ, ਦੇਖੋ ਜਿਵੇਂ ਤੁਸੀਂ ਕਹਿੰਦੇ ਸਾਡਾ ਪਰਸਨਲ ਨਹੀਂ, ਮੇਰਾ ਵੀ ਪਰਸਨਲ ਨਹੀਂ ਜੀ।
ਜੀ
ਲੇਕਿਨ ਇਹਦੇ ਵਿੱਚ ਮੰਨ ਲਓ ਹੁਣ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ ਜੀ, ਉਹ ਤਾਂ ਪਤਾ ਨਹੀਂ ਕਿਆ ਕਿਆ ਹੰਢਾ ਰਹੇ ਆ ਜੀ, ਰੱਬ ਜਾਣਦਾ ਜੀ।
ਜੀ।
ਲੇਕਿਨ ਲੋਕ, ਕੋਈ ਮੀਡੀਆ ਜਾਂਦਾ, ਕੋਈ ਕਿਤੋਂ ਜਾਂਦਾ, ਕੋਈ ਕਿਤਾ ਜਾਂਦਾ, ਅਗਲਾ ਕਹਿੰਦਾ ਯਾਰ ਮੈਂ ਖਨੌਰੀ ਜਾ ਰਿਹਾ, ਮੈਂ ਖਰੜ ਤੋਂ ਖਨੌਰੀ ਜਾ ਰਿਹਾ, ਮੇਰਾ ਕਿੰਨਾ ਖਰਚਾ ਹੋ ਰਿਹਾ, ਮੈਨੂੰ ਆਉਣ ਜਾਣ 'ਚ ਵੀ ਪ੍ਰੋਬਲਮ ਹੋ ਰਹੀ ਹੈ। ਦੇਖੋ ਕਿੰਨੇ ਲੋਕ ਫਸੇ ਹੋਏ ਆ ਜੀ। ਇਹੀ ਅਗਰ ਚੀਜ਼ਾਂ ਨਾ ਹੋਣ, MSP ਮਿਲ ਜਾਵੇ, ਤਿੰਨ ਕਾਲੇ ਕਾਨੂੰਨ ਰੱਦ ਹੋ ਜਾਣ, ਇਹੀ ਲੋਕ ਡੱਲੇਵਾਲ ਸਾਹਿਬ ਵੀ ਆਪਣੀ ਫੈਮਿਲੀ 'ਚ ਬੈਠਣ ਕੰਮ ਕਰਨ ਤੇ ਬਾਕੀ ਲੋਕ ਵੀ ਕੰਮ ਕਰਨ। ਇਹ ਚੀਜ਼ ਜਿਹੜੇ ਲੋਕ 5-7 ਹੀ ਬੰਦੇ, ਮੈਂ ਮੰਨੂਗਾ ਸਾਰੇ ਜਥੇਬੰਦੀਆਂ 'ਚੋਂ ਵੀ 5-7 ਕੁ ਬੰਦੇ ਹੀ ਜਿਹੜੀ ਕਿਤੇ ਨਾ ਕਿਤੇ ਚਾਲ ਨੂੰ ਖਰਾਬ ਕਰ ਰਹੇ ਆ। ਹਾਲਾਂਕਿ ਦਿਖ ਵੀ ਰਿਹਾ, ਦੂਜੇ ਜਥੇਬੰਦੀਆਂ ਨੂੰ ਦਿਖ ਵੀ ਰਿਹਾ, ਲੇਕਿਨ ਉਹ ਉਹਨਾਂ ਨੂੰ ਤੇ ਕੰਟਰੋਲ ਨਹੀਂ ਕਰ ਰਹੇ। ਜੇ ਕੰਟਰੋਲ ਨਹੀਂ ਹੋਊਗਾ ਫਿਰ ਉਹੀ ਗੱਲ ਹੋ ਜੂਗੀ ਵੀ ਸਪੋਰਟ ਤਾਂ ਕਰਨੀ ਦੂਰ ਦੀ ਗੱਲ ਹੈ, ਜਿਹੜੇ ਉੱਥੇ ਬੈਠੇ ਉਹ ਵੀ ਘਰਾਂ ਨੂੰ ਵਾਪਸ ਚੱਲ ਜਾਣਗੇ। ਇਹ ਦਿਨ ਦੇਖਣਾ ਪੈ ਜਾਊਗਾ ਜੀ ਫਿਰ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਕਿ ਵੀ ਬੀਜੇਪੀ ਸਰਕਾਰ ਇਹਦਾ ਫਾਇਦਾ ਵੀ ਚੁੱਕੇਗੀ?
ਚੁੱਕ ਰਹੀ ਹੈ ਜੀ, ਇਹਦੇ ਵਿੱਚ ਦੋ ਰਾਏ ਥੋੜ੍ਹੀ ਹੈ ਕੋਈ।
ਜੀ
ਹੁਣ ਅੱਜ ਤੀਜੇ ਦੌਰ ਦੀ ਮੀਟਿੰਗ, ਚੌਥੇ ਦੀ, ਪੰਜਵੇਂ, ਤੁਸੀਂ ਦੇਖੀ ਜਾਓ ਲੜੀ ਚੱਲ ਪੈਣੀ ਜੀ।
ਜੀ
ਜਿਹੜੀਆਂ ਪਹਿਲਾਂ ਮੀਟਿੰਗਾਂ ਹੋਈਆਂ ਸੀ ਉਹ ਵੀ ਤਾਂ ਬੇਸਿੱਟੇ ਨਿਕਲੇ ਨੇ। ਕਿਉਂ? ਕਿਉਂਕਿ ਕਮਜ਼ੋਰੀ ਫੜ ਗਿਆ ਸੀ ਬੀਜੇਪੀ। ਬੀਜੇਪੀ ਨੇ, ਸਰਕਾਰ ਨੇ ਕਮਜ਼ੋਰੀ ਫੜ ਲਈ ਸੀ। ਉਹੀ ਕਮਜ਼ੋਰੀ ਹੁਣ ਇਹਨਾਂ ਨੂੰ ਸ਼ੁਰੂ ਤੋਂ ਸਟਾਰਟਿੰਗ ਤੋਂ ਦਿਖ ਰਹੀ ਹੈ ਜੀ, 13 ਫਰਵਰੀ ਤੋਂ ਦਿਖ ਰਹੀ ਹੈ ਜੀ। 13 ਫਰਵਰੀ ਤੋਂ ਲੈ ਕੇ ਸੰਘਰਸ਼ 2 ਦੀ ਕਮਜ਼ੋਰੀ ਦੇਖ ਰਹੇ ਆ ਵੀ ਕਿਹੜੀ ਕਿਹੜੀ ਜਥੇਬੰਦੀ ਅੱਗੇ ਆ ਰਹੀ ਹੈ। ਕੁਝ ਜਥੇਬੰਦੀਆਂ ਨੂੰ ਕੰਟਰੋਲ 'ਚ ਵੀ ਕਰ ਲਿਆ, ਹਾਲਾਂਕਿ ਸਾਡੇ ਕੋਲ ਕੋਈ ਪ੍ਰੂਫ ਨਹੀਂ ਹੈ, ਲੇਕਿਨ ਉਹਨਾਂ ਦਾ ਨਾਮ ਬੋਲਣਾ ਜਾਂ ਕੰਟਰੋਲ 'ਚ ਕਰ ਲਿਆ ਜਾਂ ਫਿਰ ਉਹ ਕਹਿੰਦੇ ਵੀ ਅਸੀਂ ਅੱਗੇ ਨਹੀਂ ਆ ਰਹੇ ਤਾਂ ਪਿੱਛੇ ਹੋ ਗਏ ਜੀ।
ਜੀ ਜੀ।
ਕਹਿਣ ਦਾ ਮਤਲਬ ਇਹ ਉਹ ਕਮਜ਼ੋਰੀ ਸਰਕਾਰ ਦੇ ਕੋਲ ਗਈ ਹੈ। ਇਹੀ ਕਮਜ਼ੋਰੀ ਮੈਂ ਚੈਨਲ ਤੇ ਵਾਰ-ਵਾਰ ਕਹਿਣਾ ਵੀ ਇਸੀ ਚੀਜ਼ ਦਾ ਸਰਕਾਰ ਫਾਇਦਾ ਉਠਾ ਰਹੀ ਹੈ ਔਰ ਇਸੀ ਦਾ ਹੀ ਉਠਾਊਗੀ, ਇਸੀ ਦੇ ਸਿਰ ਪਰ ਹੀ ਤੁਹਾਨੂੰ ਲੋਕਾਂ ਨੂੰ ਘਰ ਭੇਜੂਗੀ। ਤੁਹਾਡੇ ਹੱਥ ਪੱਲੇ ਕੁਝ ਨਹੀਂ ਲੱਗਣਾ। ਨੁਕਸਾਨ 800 ਸ਼ਹਾਦਤ ਜਿਹੜੀ ਹੋ ਚੁੱਕੀ ਹੈ, ਉਹਦਾ ਕੌਣ ਭਰਪਾਈ ਕਰੂਗੀ? ਜਥੇਬੰਦੀਆਂ ਭਰਪਾਈ ਕਰਨਗੀਆਂ ਕਿ ਸਰਕਾਰ ਭਰਪਾਈ ਕਰੂਗੀ ਜੀ?
ਤੁਹਾਨੂੰ ਲੱਗਦਾ ਨਹੀਂ, ਮੈਂ ਕਹਿਣਾ ਨਹੀਂ ਚਾਹੁੰਦਾ, ਜੋ ਜੋ ਦਿਖ ਰਿਹਾ, ਦੇਖੋ ਜੋ ਹਾਲਾਤ ਕਹਿ ਰਹੇ ਨੇ, ਜਗਜੀਤ ਸਿੰਘ ਡੱਲੇਵਾਲ ਠੀਕ ਹੈ, ਸਾਰੇ ਦੇਸ਼ ਹੀ ਲੜ ਰਹੇ ਨੇ, ਫਿਰ ਤਾਂ ਉਹਨਾਂ ਨੂੰ ਵੀ ਪਿੱਛੇ ਹੋ ਜਾਣਾ ਚਾਹੀਦਾ। ਉਹ ਇਕੱਲੇ ਬਜ਼ੁਰਗ ਨੂੰ ਕੀ ਲੋੜ ਹੈ ਉੱਥੇ ਬੈਠਣ ਦੀ?
ਨਹੀਂ, ਜਿੱਕਣਾ ਪਹਿਲਾਂ ਹੋਇਆ ਸੀ ਸੰਘਰਸ਼ ਜਦੋਂ ਖਤਮ ਹੋਇਆ ਸੀਗਾ, ਉਸ ਟਾਈਮ ਦੋ ਤਿੰਨ ਜਥੇਬੰਦੀਆਂ ਕਹਿੰਦੀਆਂ ਸੀਗੀ ਵੀ ਵਰਬਲੀ ਅਸੀਂ ਨਹੀਂ ਜਾਣਾ।
ਜੀ।
ਜਦੋਂ ਉਹਨਾਂ ਨੇ ਦੇਖਿਆ ਬਾਕੀ ਚਲੇ ਗਏ, 32 34 ਚੋਂ ਚਲੇ ਗਏ, ਪੰਜ ਚਾਰ ਦਾ ਕਿਆ ਵੈਲਿਊ ਰਹਿ ਜੂਗੀ, ਇਹ ਵੀ ਉੱਠ ਕੇ ਆ ਗਏ ਜੀ। ਦੇਖੋ ਫਿਰ ਤਾਂ ਉਹੀ ਚੀਜ਼ ਹੋ ਜਾਂਦੀ, ਫਿਰ ਅਗਲਾ ਕਹਿੰਦਾ ਫਿਰ ਮੈਂ ਕਿਉਂ ਕਰਾਂ ਬਾਈ। ਲੇਕਿਨ ਇੰਨੀ ਮਿਹਨਤ ਕਰੀ ਹੋਈ, ਇੰਨੀ ਲਗਨ ਦੇ ਨਾਲ ਬੰਦਾ ਚੱਲ ਰਿਹਾ, ਉਹਦਾ ਮਨੋਬਲ ਤੋੜ ਦੇਣਾ ਆ ਕੇ ਕਿਤੇ ਨਾ ਕਿਤੇ ਕਹਿ ਦਿੰਦੇ ਇੱਕ ਬਹੁਤ ਜਿਹਨੂੰ ਕਹਿੰਦੇ ਨੇ ਇੱਕ ਬੜੀ ਦੁੱਖ ਵਾਲੀ ਗੱਲ ਹੋ ਜੂਗੀ, ਔਰ ਇੱਕ ਜਿਹਨੂੰ ਕਹਿੰਦੇ ਨੇ ਇੱਕ ਅਨਹੋਣੀ ਹੋ ਜੂਗੀ ਵੀ ਬੰਦਾ ਐਡੀ ਮਤਲਬ ਜਿਹਨੂੰ ਕਹਿੰਦੇ ਨੇ ਵੀ ਪੌੜੀਆਂ ਚੜ੍ਹ ਕੇ ਲਾਸਟ ਸਟੈਪ ਤੋਂ ਆ ਕੇ ਬੰਦਾ ਥੱਲੇ ਵਾਪਸ ਆਉਂਦਾ, ਉਹ ਕੰਮ ਹੋ ਜਾਂਦਾ ਜੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ ਉਹਦੇ ਪੰਜਾਬ ਦੇ ਖੇਤੀਬਾੜੀ ਮੰਤਰੀ ਵੀ ਨੇ, ਤੇ ਹਾਲਾਂਕਿ ਭਗਵੰਤ ਮਾਨ ਸਰਕਾਰ ਦੇ ਵੱਲੋਂ ਅਜੇ ਤੱਕ ਕੋਈ ਬਿਆਨ ਤਾਂ ਆਇਆ ਨਹੀਂ, ਪਰ ਹਾਂ ਖੇਤੀਬਾੜੀ ਮੰਤਰੀ ਉੱਥੇ ਪਹੁੰਚ ਰਹੇ ਨੇ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਦੋ ਬੰਦੇ ਹੋਰ ਵੀ ਪੰਜਾਬ ਸਰਕਾਰ ਦੇ ਆਣਗੇ। ਤੁਹਾਨੂੰ ਲੱਗਦਾ ਨਹੀਂ ਵੀ ਪੰਜਾਬ ਸਰਕਾਰ ਨੂੰ ਅੱਗੇ ਆ ਕੇ ਯਾਨੀ ਕਿ ਸਟੈਂਡ ਲੈਣ ਦੇ ਵਿਚੋਲਾ ਬਣਨਾ ਚਾਹੀਦਾ, ਜਲਦੀ ਇਹ ਖਤਮ ਕਰਨ, ਅੱਜ ਹੀ ਇਹ ਅੰਤ ਹੋ ਸਕਦਾ ਜੇ ਪੰਜਾਬ ਸਰਕਾਰ ਆਪਣੀ ਗੱਲਬਾਤ ਕਰੇ? ਹਾਂ, ਕਿਉਂਕਿ ਦੇਖੋ ਇੰਨੀ ਗੱਲ ਤਾਂ ਹੈਗੀ ਹੈ, ਪੰਜਾਬ ਨੂੰ ਮੋਦੀ ਸਾਹਿਬ ਕੋਈ ਨਹੀਂ ਸਮਝਦੇ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ, ਪਰ ਜੇਕਰ ਪੰਜਾਬ ਆਪਣੀ ਆਈ ਤੇ ਆ ਜੇ ਸਰਕਾਰ ਤਾਂ ਮੋਦੀ ਸਾਹਿਬ ਥੱਲੇ ਵੀ ਆ ਸਕਦੇ ਨੇ।
ਉਹ ਸੋਢੀ ਸਾਹਿਬ ਉਹੀ ਗੱਲ ਹੋ ਗਈ ਨਾ, ਤੁਸੀਂ ਕਿਹੜੀਆਂ ਗੱਲਾਂ ਕਰ ਰਹੇ ਆ ਸੋਢੀ ਸਾਹਿਬ।
ਜੀ।
ਸਰਕਾਰ ਜੇ ਪੰਜਾਬ ਸਰਕਾਰ ਵੀ ਆਉਂਦੀ, ਉਹਦੇ ਵਿੱਚੋਂ ਵੀ ਜਥੇਬੰਦੀਆਂ ਕੁੜਕੁੜ ਕਰਦੀਆਂ ਜੀ।
ਜੀ।
ਜਦੋਂ ਪਤਾ ਵੀ ਸੂਬਾ ਸਰਕਾਰ ਤੇ ਬਿਨਾਂ, ਖੇਤੀਬਾੜੀ ਮੰਤਰੀ ਤੋਂ ਬਿਨਾਂ, ਪੰਜਾਬ ਸਰਕਾਰ ਦੇ ਖੇਤੀ ਮੰਤਰੀ ਤੋਂ ਬਿਨਾਂ ਸਾਡਾ ਕੁਝ ਨਹੀਂ ਹੋਣਾ, ਸਰਕਾਰ ਤੋਂ ਬਿਨਾਂ ਸਾਡਾ ਕੁਝ ਨਹੀਂ ਹੋਣਾ, ਫਿਰ ਲੱਤਾਂ ਖਿੱਚਦੇ ਆ ਜੀ। ਮਾਨ ਸਾਹਿਬ ਇੱਥੇ ਬੋਲੇ, ਮਾਨ ਸਾਹਿਬ ਉੱਥੇ ਬੋਲੇ, ਉਲਟਾ ਮਾਨ ਸਾਹਿਬ ਕਹਿ ਰਹੇ ਆ ਜਥੇਬੰਦੀਆਂ ਦਾ ਤਾਲਮੇਲ ਨਹੀਂ। ਉਹੀ ਤਾਲਮੇਲ ਪੰਜਾਬ ਸਰਕਾਰ ਦੇ ਨਾਲ ਜਿਹੜਾ ਟੁੱਟ ਕੇ ਜਾ ਰਿਹਾ, ਉਹ ਪੰਜਾਬ ਸਰਕਾਰ ਦਾ ਜਿਹੜਾ ਲੋਕਾਂ ਦਾ ਨੁਕਸਾਨ ਹੋ ਰਿਹਾ, ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਨਾ ਤਾਲਮੇਲ ਹੋਣਾ, ਉਹੀ ਨਾ ਤਾਲਮੇਲ ਹੋਣ ਦਾ ਜਿਹੜਾ ਸੈਂਟਰ ਸਰਕਾਰ ਉਸ ਚੀਜ਼ ਦਾ ਫਾਇਦਾ ਲੈ ਰਹੀ ਹੈ।
ਨਹੀਂ ਸ਼ਰਮਾ ਜੀ, ਤਾਲਮੇਲ ਤਾਂ ਹੈ ਨਾ, ਦੇਖੋ ਤਾਂ ਹੀ ਤਾਂ ਪੰਧੇਰ ਸਾਹਿਬ ਆਪਣਾ ਬਿਆਨ ਦੇ ਗਏ।
ਇਹ ਜੇ ਲੋਕ ਇਹ ਕਹਿੰਦੇ ਆ ਨਾ ਵੀ ਭਗਵੰਤ ਮਾਨ ਦੀ ਸਾਨੂੰ ਲੋੜ ਨਹੀਂ, ਖੇਤੀਬਾੜੀ ਮੰਤਰੀ ਦੀ ਸਾਨੂੰ ਲੋੜ ਨਹੀਂ, ਕਿਉਂ ਲੋੜ ਨਹੀਂ ਬਈ? ਸੂਬਾ ਸਰਕਾਰ ਆ, ਸੂਬੇ ਦੀ ਸਰਕਾਰ ਦੀ ਲੋੜ ਹੈ ਜੀ। ਜਿਹੜੇ ਲੋਕ ਕਹਿੰਦੇ ਆ ਸਰਕਾਰ ਦੀ ਲੋੜ ਆ ਨਾਲ, ਹਾਲਾਂਕਿ ਸਰਕਾਰ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ, ਸਰਕਾਰ ਦੇ ਨਾਲ ਬਣਾ ਕੇ ਰੱਖਣੀ ਚਾਹੀਦੀ ਆ, ਲੇਕਿਨ ਜਥੇਬੰਦੀਆਂ ਤਾਂ ਮੌਜੂਦਾ ਸਰਕਾਰ ਦੇ ਨਾਲ ਵੀ ਬਣਾਉਂਦੀਆਂ ਨਹੀਂ ਜੀ।
ਫਿਰ ਸ਼ਰਮਾ ਜੀ, ਜਿਹੜੇ ਕਿਸਾਨ ਆਗੂ ਸੀਨੀਅਰ ਨੇ ਉਹ ਪੰਧੇਰ ਸਾਹਿਬ ਵਰਗੇ ਤੇ ਐਕਸ਼ਨ ਕਿਉਂ ਲੈਂਦੇ, ਇਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਦੇ ਕਮੇਟੀਆਂ ਚੋਂ?
ਮੈਂ ਉਹੀ ਤਾਂ ਮੈਂ ਗੱਲ ਕਰਦਾ ਵੀ ਜਦੋਂ ਪਤਾ ਹੈ ਵੀ ਸਾਰੇ ਬੰਦੇ ਫਲਾਣਾ ਫਲਾਣਾ ਬੰਦਾ ਗੇਮ ਖਰਾਬ ਕਰ ਰਿਹਾ, ਦੇਖੋ ਸਾਡੇ ਸੀ ਕਿਤੇ ਦੁਸ਼ਮਣ ਨਹੀਂ, ਸਾਡਾ ਕੋਈ ਦੁਸ਼ਮਣ ਨਹੀਂ, ਪਤਾ ਹੋਣ ਤੋਂ ਬਾਵਜੂਦ ਵੀ ਕਾਰਵਾਈ ਨਾ ਕਰਨੀ, ਕਿਆ ਬੜੀ ਮਜਬੂਰੀ ਹੈ?
ਸਹੀ ਗੱਲ ਹੈ।
ਸਾਨੂੰ ਸਾਰੇ ਸਮਝ ਨਹੀਂ ਆ ਰਹੀ, ਸਾਡੇ ਦਿਮਾਗ 'ਚ ਨਹੀਂ ਆ ਰਹੀ ਵੀ ਕਿਆ ਐਡੀ ਬੜੀ ਪ੍ਰੋਬਲਮ ਹੈ ਵੀ ਜਿਹੜਾ ਐਡੇ ਵਧੀਆ ਟਰੈਕ ਤੇ ਚੱਲਦੇ ਹੋਏ ਨੂੰ ਦੋ ਚਾਰ ਬੰਦੇ ਖਰਾਬ ਕਰ ਰਹੇ ਆ, ਉਹਨਾਂ ਨੂੰ ਰੋਕਣਾ ਜਾਂ ਉਹਨਾਂ ਨੂੰ ਸਾਈਡ ਤੇ ਕਰਨਾ ਕਿਆ ਉਹਨਾਂ ਦੇ ਹੱਥ 'ਚ ਨਹੀਂ, ਕਿਆ ਵੱਸ 'ਚ ਨਹੀਂ ਹੈ?
ਉਹ ਸ਼ਰਮਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ, ਜੇਕਰ ਅੱਜ ਸਰਕਾਰ ਨੇ, ਚਲੋ ਅਸੀਂ ਚਾਹੁੰਦੇ ਹਾਂ, ਆਪਣੇ ਚੈਨਲ ਨੂੰ ਬੇਨਤੀ ਕਰਦੇ, ਰੱਬ ਨੂੰ ਅਰਦਾਸ ਕਰਦੇ ਹਾਂ ਵੀ ਸਰਕਾਰ ਇਹਨਾਂ ਦੀ ਮੰਗਾਂ ਮੰਨ ਲੇ, ਧਰਨਾ ਖਤਮ ਹੋ ਜਾਏ, ਕਿਉਂਕਿ ਆਮ ਲੋਕ ਦੁਖੀ ਨੇ, ਕਿਸਾਨ ਤਾਂ ਦੁਖੀ ਨੇ, ਆਮ ਲੋਕ ਵੀ ਦੁਖੀ ਨੇ, ਪਰ ਕੱਲ ਨੂੰ ਜੇ ਮੰਗਾਂ ਮੰਨੀਆਂ ਗਈਆਂ ਤਾਂ ਫਿਰ ਇਹ ਲੋਕ ਵੱਡੇ ਵੱਡਿਆਂ ਪਦਵੀਆਂ ਤੇ ਬੈਠਣਗੇ ਔਰ ਦੇਖ ਲੈਣਾ ਤੁਹਾਡੇ ਸਾਹਮਣੇ ਇਹ ਬੰਦੇ ਆਪਣੇ ਆਪ ਨੂੰ ਫਿਰ ਉਹੀ ਉਹੀ ਹਾਲਾਤ ਹੋਣਗੇ, ਕੋਈ ਐਮਐਲਏ ਖੜਾ ਹੋਏਗਾ, ਕੋਈ ਐਮਪੀ ਲੜੇਗਾ।
ਹਾਂ ਬਿਲਕੁਲ, ਕੁਰਸੀਆਂ ਦੀ ਲੜਾਈ ਹੈ ਜੀ ਆਪਣੀ, ਉਹ ਆਪਣੀ 2 4 10 ਕੁ ਬੰਦੇ ਹੀ ਹੈ। ਜੇ ਅਸੀਂ ਕਹੀਏ ਵੀ ਸਾਰੇ ਜਥੇਬੰਦੀਆਂ ਵਾਲੇ, ਸਾਰੀਆਂ ਜਥੇਬੰਦੀਆਂ ਗਲਤ ਨਹੀਂ ਜੀ ਹੈਗੀਆਂ, ਜਿਹੜੇ 5-7 ਕੁ ਲੋਕ ਹੈ, ਉਹੀ ਲੋਕ ਕਿਤੇ ਨਾ ਕਿਤੇ ਇੱਕ ਦੂਜੇ ਨੂੰ ਨਾਲ ਲਾ ਕੇ, ਜਥੇਬੰਦੀ ਨੂੰ ਨਾਲ ਲਾ ਕੇ ਗੇਮ ਨੂੰ ਖਰਾਬ ਕਰ ਦਿੰਦੇ ਆ।
ਜੀ।
ਜਿਹੜੀ ਅਸੀਂ ਮਤਲਬ ਜਿਹੜੇ ਵਿਸ਼ੇ ਤੇ ਅਸੀਂ ਚੱਲ ਰਹੇ ਆ, ਜਿਹੜੇ ਵਿਸ਼ੇ ਮੁੱਦੇ ਤੇ ਅਸੀਂ ਲੜ ਰਹੇ ਆ, ਉਹ ਮੁੱਦੇ ਨੂੰ ਕਮਜ਼ੋਰ ਕਰ ਰਹੇ ਆ ਜੀ। ਉਹ ਸੋਚਣ ਦੀ, ਸਮਝਣ ਦੀ ਜਥੇਬੰਦੀਆਂ ਨੂੰ ਜ਼ਰੂਰਤ ਹੈ। ਜਿਹੜੀਆਂ ਜਥੇਬੰਦੀਆਂ ਤਨੋਂ ਮਨੋਂ ਸੇਵਾ ਕਰ ਰਹੀਆਂ, ਤਨੋਂ ਮਨੋਂ ਬੈਠੀਆਂ, ਉਹ ਜਥੇਬੰਦੀਆਂ ਨੂੰ ਚਾਹੀਦਾ ਜਿਹੜੇ ਲੋਕ ਖਰਾਬ ਕਰਦੇ ਆ, ਚਾਹੇ ਉਹ ਸਪੋਰਟਰ ਹੈ, ਚਾਹੇ ਕੋਈ ਜਥੇਬੰਦੀ ਹੈ, ਚਾਹੇ ਕੋਈ ਪ੍ਰਧਾਨ ਹੈ, ਉਸ ਬੰਦੇ ਦੀ ਸਪੋਰਟ ਨਾ ਲਈ ਜਾਵੇ, ਲਿਖਤੀ ਰੂਪ 'ਚ ਉਹ ਬੰਦੇ ਨੂੰ ਦਿੱਤਾ ਜਾਵੇ ਵੀ ਠੀਕ ਆ, ਤੈਂ ਸੰਘਰਸ਼ ਆਪਣਾ ਕਰਨ ਅੱਲਾ ਕਰ ਲੈ, ਤੇਰਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ। ਸਰਕਾਰ ਸੋਚੂਗੀ ਵੀ ਤੇਰੇ ਨਾਲ ਜਾਂ ਗੱਲ ਕਰੀਏ ਜਾਂ ਅਸੀਂ ਦੂਜੇ ਜਥੇਬੰਦੀਆਂ ਨਾਲ ਗੱਲ ਕਰੀਏ, ਸਰਕਾਰ ਦੀ ਸੋਚੂ।
ਫਿਰ ਤਾਂ ਦੇਖੋ ਸ਼ਰਮਾ ਜੀ, ਦੇਖੋ ਫਿਰ ਤਾਂ ਜਗਜੀਤ ਸਿੰਘ ਡੱਲੇਵਾਲ ਨੇ ਅੰਦੋਲਨ ਛੇੜਿਆ ਦੁਬਾਰਾ, ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਸੋਚਣਾ ਚਾਹੀਦਾ ਕੁਛ ਨਾ ਕੁਛ। ਦੇਖੋ ਮੈਂ ਮੰਨਦਾ ਵੀ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਪਰ ਜੇ ਇਕੱਲਾ ਬੰਦਾ ਮੋਦੀ ਸਾਹਿਬ ਦਾ ਵਫਦ ਇੱਥੇ ਲਿਆ ਸਕਦਾ ਤਾਂ ਉਹ ਮੰਗਾਂ ਵੀ ਮਨਾ ਸਕਦਾ। ਠੀਕ ਹੈ, ਉਹਨਾਂ ਦੇ ਮਨ 'ਚ ਹੈ ਕਿ ਅਸੀਂ ਇਕੱਠੇ ਹੋ ਕੇ ਚੱਲੀਏ, ਹਜੇ ਤੱਕ ਕੋਈ ਐਸੀ ਉਹਨਾਂ ਵੱਲੋਂ ਖਬਰ ਨਹੀਂ ਆਈ। ਦੇਖੋ, ਪਰ ਜਿਹੜੇ ਇਹ ਲੀਡਰ ਦੂਰ ਹੋ ਰਹੇ ਨੇ, ਅਸੀਂ ਚਾਹੁੰਦੇ ਹਾਂ ਵੀ ਏਕਤਾ ਬਣੇ। ਦੇਖੋ ਅੱਜ ਕਿੰਨੇ ਚਿਹਰੇ ਦੂਰ ਹੋ ਗਏ, ਆਪਣੀਆਂ ਮਹਾਂ ਪੰਚਾਇਤਾਂ ਬਣਾ ਲਈਆਂ, SKM 1, SKM 2, SKM 3 ਤੱਕ ਬਣ ਚੁੱਕੇ ਹੈ ਤੇ ਸਰਕਾਰ ਨੂੰ ਪਤਾ ਹੈ। ਹੋਰ ਜਿਵੇਂ ਤੁਸੀਂ ਇੱਕ ਬੜੀ ਵਧੀਆ ਗੱਲ ਕੀ, ਪਹਿਲੀ ਮੀਟਿੰਗ ਬੇਸਿੱਟਾ ਨਿਕਲੀ, ਇਹ ਲੜੀ ਚੱਲ ਜੇਗੀ। ਅਸੀਂ ਨਹੀਂ ਚਾਹੁੰਦੇ ਉਹ ਲੜੀ ਚੱਲੇ, ਤਾਂ ਤੁਸੀਂ ਕੀ ਚਾਹੁੰਦੇ ਹੋ ਵੀ ਇਹਦਾ ਹੱਲ ਕਿਵੇਂ ਕੱਢਿਆ ਜਾ ਸਕਦਾ, ਕੀ ਕਰੀਏ ਜੇ ਆ ਵੀ ਇਹਨੂੰ ਇਕੱਠਾ ਕਰ ਦਈਏ?
ਨਹੀਂ ਦੇਖੋ, ਅੱਜ ਕੁਝ ਦਿਨ ਪਹਿਲਾਂ ਪੰਧੇਰ ਸਾਹਿਬ ਟਰੈਕ ਤੋਂ ਆਊਟ ਚੱਲ ਰਹੇ ਸੀ ਡੱਲੇਵਾਲ ਸਾਹਿਬ ਦੇ।
ਜੀ ਜੀ
ਅੱਜ ਉਹਨਾਂ ਦਾ SKM Bharat ਬਣਾ ਕੇ ਸਪੋਰਟ ਕਰ ਰਹੇ ਆ ਕਿ SKM ਦੀ ਸਪੋਰਟ ਚ ਆ ਰਹੇ ਆ? ਪਹਿਲਾਂ ਤਾਂ ਸਵਰਨ ਸਿੰਘ ਪੰਧੇਰ ਨੂੰ ਇਹ ਜਵਾਬ ਤੋਂ ਉਹਨਾਂ ਤੋਂ ਇਹ ਜਵਾਬ ਮੰਗਣਾ ਚਾਹੀਦਾ ਜੀ।
ਜੀ
ਅਗਰ ਉਹ SKM Bharat ਦੀ ਗੱਲ ਕਰਦੇ ਆ ਜੀ, ਫਿਰ ਕਿਆ ਜ਼ਰੂਰਤ ਪੈਗੀ ਜੀ? ਅਗਰ ਉਹ SKM ਦੇ ਨਾਲ ਆਵੇ, ਬਸ SKM Bharat ਬਣਾਉਣ ਦੀ ਕਿਉਂ ਗੱਲ ਕਰਦੇ ਆ? ਉਗਰਾਹਾਂ ਸਾਹਿਬ SKM 2 ਦੀ ਗੱਲ ਕਿਉਂ ਕਰਦੇ ਆ ਜੀ?
ਜੀ।
ਠੀਕ ਹੈ ਜੀ, ਇਹਨਾਂ ਚੀਜ਼ਾਂ ਤੇ ਹੀ ਕਿਤੇ ਨਾ ਕਿਤੇ ਵਿਚਾਰ ਹੋਣਾ ਚਾਹੀਦਾ। ਅਗਰ ਇਹਨਾਂ ਦਾ ਪ੍ਰੈਸ਼ਰ ਡੱਲੇਵਾਲ ਸਾਹਿਬ ਜਾਂ ਡੱਲੇਵਾਲ ਸਾਹਿਬ ਦੀ ਜਥੇਬੰਦੀ ਚੱਲ ਰਹੀ ਹੈ।
ਸ਼ਰਮਾ ਜੀ, ਆਖਰੀ ਸਵਾਲ ਸ਼ਰਮਾ ਜੀ, ਆਮ ਲੋਕ ਪੰਧੇਰ ਸਾਹਿਬ ਦਾ ਕਿਉਂ ਨਹੀਂ ਵਿਰੋਧ ਕਰਦੇ?
ਕਰਦੇ ਆ, ਤੁਸੀਂ ਕਮੈਂਟਾਂ 'ਚ ਦੇਖੋ ਜਾ ਕੇ, ਪੰਧੇਰ ਸਾਹਿਬ ਦੀ ਕੋਈ ਬਾਈਟ ਚੱਲਦੀ ਹੋਊਗੀ, ਉਹਦੇ ਵਿੱਚੋਂ 80% ਲੋਕ ਬਰਖਲਾਫੀ ਕਰਨਗੇ ਜੀ, 80%। ਔਰ ਇਹੋ ਜਿਹੇ ਜਿਹੇ ਸ਼ਬਦ ਲਿਖਣਗੇ, ਜੇ ਮੇਰੀ ਪੋਸਟ ਦੇ ਥੱਲੇ ਇਹੋ ਜਿਹਾ ਕੋਈ ਸ਼ਬਦ ਆ ਜਾਵੇ, ਮੈਂ ਸ਼ਾਇਦ ਉਹ ਚੀਜ਼ ਨੂੰ ਦੁਬਾਰੇ ਗਲਤੀ ਨੂੰ ਨਾ ਕਰਾਂ, ਲੇਕਿਨ ਪੰਧੇਰ ਸਾਹਿਬ ਉਸੇ ਟਰੈਕ ਤੇ ਚੱਲ ਰਹੇ ਆ। ਤੁਸੀਂ ਕਮੈਂਟ ਪੜ੍ਹ ਕੇ ਦੇਖੇ ਕਰੋ, ਲੋਕ ਪੰਧੇਰ ਸਾਹਿਬ ਨੂੰ ਕਿਆ ਕਹਿ ਰਹੇ ਆ। ਮੈਂ ਕਦੇ ਮਿਲਿਆ ਵਾ ਥੋੜ੍ਹਾ ਉਹਨਾਂ ਨੂੰ, ਨਾ ਜਾਂ ਮੈਂ ਜਾਣਦਾ ਜੀ, ਸਿਰਫ ਲੋਕਾਂ ਦੇ ਕਮੈਂਟਾਂ ਤੇ ਲੋਕਾਂ ਦੀ ਰਾਏ ਤੇ ਹੀ ਮੈਂ ਮਿਲਾ ਕੇ ਕਹਿ ਰਿਹਾ ਵੀ ਇਹ ਬਿਲਕੁਲ ਗਲਤ ਟਰੈਕ ਹੋ ਰਿਹਾ, ਜਿੱਥੇ ਗਲਤ ਟਰੈਕ ਹੋ ਗਿਆ ਉੱਥੇ ਅਸੀਂ ਬੋਲੂਗੇ।
ਜੀ ਜੀ। ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਅਪਡੇਟ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਹਾਂ ਬਿਲਕੁਲ, ਇੱਕ ਗੱਲ ਕਹੂੰਗਾ ਜੀ ਜਾਣ ਟਾਈਮ, ਅਗਰ ਡੱਲੇਵਾਲ ਸਾਹਿਬ ਇਹਨਾਂ ਲੋਕਾਂ ਦੀਆਂ ਪ੍ਰੈਸ਼ਰ ਝੱਲਦੇ ਆ, ਉਹ ਪ੍ਰੈਸ਼ਰ ਕਿਤੇ ਨਾ ਕਿਤੇ ਪੂਰੇ ਲੋਕਾਂ ਵਾਸਤੇ ਉਹ ਭਾਰੀ ਪੈ ਜਾਊਗਾ।
ਜ਼ਰੂਰ ਬੋਲੋ ਬੋਲ।
ਪਲੀਜ਼ ਡੱਲੇਵਾਲ ਸਾਹਿਬ ਨੂੰ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਹੈ ਵੀ ਕਿਸੇ ਦਾ ਪ੍ਰੈਸ਼ਰ ਝੱਲਣ ਦੀ ਜ਼ਰੂਰਤ ਨਹੀਂ। ਤੁਸੀਂ ਆਪਣਾ ਫ੍ਰੀ ਮਾਈਂਡ ਹੋ ਕੇ ਜਿਹੜੇ ਲੋਕ ਸਪੋਰਟਰ ਆ ਤੁਹਾਡੇ ਜਾਂ ਜਿਹੜੇ ਲੋਕ ਸਪੋਰਟ ਕਰਦੇ ਆ, ਉਹਨਾਂ ਨੂੰ ਨਾਲ ਲੈ ਕੇ ਆਪਣਾ ਜਿਹੜਾ ਅਗਲੇ ਆ ਕਾਰਜਕ੍ਰਮ ਆ ਉਹ ਉਲੀਕਦੇ ਰਹੋ, ਲੋਕਾਂ ਤੱਕ ਪ੍ਰੋਗਰਾਮ ਲਿਆਉਂਦੇ ਰਹੋ। ਇਹ ਜੇ ਤੁਸੀਂ ਲੋਕਾਂ ਦੇ ਪ੍ਰੈਸ਼ਰ 'ਚ, ਇਹਨਾਂ ਲੋਕਾਂ ਦੇ ਪ੍ਰੈਸ਼ਰ ਝੱਲੋਗੇ, ਫਿਰ ਕਿਤੇ ਨਾ ਕਿਤੇ ਧਰਨਾ ਜਿਹੜਾ ਬੇਅਰਥ ਹੋ ਜਾਊਗਾ ਜੀ। ਧੰਨਵਾਦ ਜੀ।
ਜ਼ਰੂਰ, ਧੰਨਵਾਦ ਜੀ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸੰਜੀਵ ਸ਼ਰਮਾ ਜੀ, ਸਾਡੇ ਚੈਨਲ ਦੇ ਪੱਤਰਕਾਰ। ਸਿੱਧਾ ਉੱਥੇ ਹੀ ਨੇ, ਚੰਡੀਗੜ੍ਹ ਦੇ ਵਿੱਚ ਨੇ, ਕਿਉਂਕਿ ਅੱਜ ਬਹੁਤ ਇੱਕ ਵੱਡੀ ਯਾਨੀ ਮੀਟਿੰਗ ਹੋਣ ਜਾ ਰਹੀ ਹੈ, ਸਰਕਾਰ ਦੀ ਤੀਸਰੀ ਮੀਟਿੰਗ ਹੈ ਕਿਸਾਨਾਂ ਦੇ ਨਾਲ, ਤੇ ਹੋ ਸਕਦਾ ਹੈ ਕਿ ਅੱਜ ਕੋਈ ਚੰਗੀ ਖਬਰ ਕਿਸਾਨਾਂ ਲਈ ਆ ਜੇ। ਤੁਹਾਨੂੰ ਦੱਸ ਦਿੰਦੇ ਅਪਡੇਟ ਇਹ ਹੈ ਕਿ 12:30 ਵਜੇ ਖਨੌਰੀ ਬਾਰਡਰ ਤੇ ਅਰਦਾਸ ਹੋਣੀ ਹੈ, ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨਿਕਲਣਗੇ ਤੇ ਉਹਨਾਂ ਦੇ ਨਾਲ ਸਵਰਨ ਸਿੰਘ ਪੰਧੇਰ ਤੇ ਕੁਝ ਹੋਰ ਕਿਸਾਨ ਆਗੂ ਕਰਨਗੇ ਕੂਚ ਚੰਡੀਗੜ੍ਹ ਦੇ ਵੱਲ। ਪਰ ਸਵਾਲ ਇਹ ਉੱਠਦਾ ਹੈ ਕਿ ਕੀ ਮੀਟਿੰਗ ਇਹ ਅੱਜ ਸਕਸੈਸਫੁਲ ਹੋਏਗੀ, ਕਿਉਂਕਿ ਇਹਦੇ ਵਿੱਚ ਅੱਜ ਪੰਜਾਬ ਦੇ ਕਈ ਮੰਤਰੀ ਵੀ ਵਿੱਚ ਬੈਠਣਗੇ ਔਰ ਜਿਹੜੇ ਹਿੰਦੁਸਤਾਨ ਦੇ ਖੇਤੀਬਾੜੀ ਮੰਤਰੀ ਹੈ ਉਹ ਵੀ ਅੱਜ ਆ ਰਹੇ ਨੇ, ਉਹਨਾਂ ਦੇ ਨਾਲ ਅਨਿਲ ਜੋਸ਼ੀ ਕੇਂਦਰੀ ਮੰਤਰੀ ਨੂੰ ਭੇਜਿਆ ਜਾ ਰਿਹਾ ਹੈ। ਤਾਂ ਆਸ ਹੈ, ਇੱਕ ਆਸ ਜਗੀ ਹੈ ਕਿਸਾਨਾਂ ਵਿੱਚ ਅੱਜ ਇਹ ਮੀਟਿੰਗ ਖਤਮ ਹੋਏਗੀ, ਕਿਉਂਕਿ ਆਮ ਲੋਕ ਇਹ ਧਰਨੇ ਤੋਂ ਬਹੁਤ ਦੁਖੀ ਹੋ ਚੁੱਕੇ ਨੇ। ਇਸ ਧਰਨੇ ਨੂੰ ਵੀ ਸਵਾ ਸਾਲ ਤੋਂ ਉੱਪਰ ਟਾਈਮ ਹੋ ਚੁੱਕਿਆ ਹੈ। ਪਰ ਗੱਲ ਵਾਰ-ਵਾਰ ਉੱਥੇ ਹੀ ਆ ਜਾਂਦੀ ਹੈ, ਜਿਵੇਂ ਕਿ ਸਾਡੀ ਵਿਚਾਰ ਚਰਚਾ ਹੋਈ ਕਿ ਜਿਹੜੇ ਕਿਸਾਨ ਆਗੂ ਨੇ ਉਹ ਆਪਣਾ ਬਾਰ-ਬਾਰ ਇਕੱਲੇ ਹੋ ਕੇ ਬਿਆਨ ਦੇ ਰਹੇ ਨੇ, ਜਿਵੇਂ ਕਿ ਸਵਰਨ ਸਿੰਘ ਪੰਧੇਰ ਜੀ ਦਾ ਬਿਆਨ ਆ ਗਿਆ ਕਿ ਅੱਜ ਦੀ ਮੀਟਿੰਗ ਤੋਂ ਜੇ ਨਹੀਂ ਸਿੱਟਾ ਕੋਈ ਨਿਕਲਦਾ ਤਾਂ ਅਸੀਂ ਅਗਲਾ ਕੂਚ ਕਰਾਂਗੇ 25 ਨੂੰ ਦਿੱਲੀ ਵੱਲ। ਜਿਵੇਂ ਕਿ ਸਾਡੇ ਪੱਤਰਕਾਰ ਨੇ ਕਿਹਾ, ਜਦੋਂ ਹਜੇ ਮੀਟਿੰਗ ਹੋਣੀ ਹੈ ਤਾਂ ਤੁਹਾਨੂੰ ਕਿਵੇਂ ਪਤਾ ਕਿ ਅਸੀਂ 25 ਨੂੰ ਕੂਚ ਕਿਉਂ ਕਰਾਂਗੇ? ਪਹਿਲਾਂ ਹੀ ਯਾਨੀ ਕਿ ਤੁਹਾਨੂੰ ਸਾਰਾ ਕੁਝ ਪਤਾ ਹੈ। ਤਾਂ ਸਾਰਿਆਂ ਨੂੰ ਅਸੀਂ ਉਹਨਾਂ ਨੇ ਬੇਨਤੀ ਕੀਤੀ ਹੈ ਸਾਰੇ ਕਿਸਾਨ ਆਗੂਆਂ ਨੂੰ ਕਿ ਅੱਜ ਇਕੱਠੇ ਹੋ ਕੇ ਸਾਰੇ ਡੱਲੇਵਾਲ ਸਾਹਿਬ ਦੇ ਨਾਲ ਖੜੋ, ਸਾਥ ਦਿਓ, ਕਿਉਂਕਿ ਇਹ ਮੁੱਦਾ 1, 2, 3, 4 ਦਾ ਨਹੀਂ ਹੈ, ਇਹ ਪੂਰੇ ਭਾਰਤ ਦੇ 250 ਕਰੋੜ ਲੋਕਾਂ ਦਾ ਮੁੱਦਾ ਹੈ। ਤਾਂ ਇਹਦੇ ਵੀ ਸਾਥ ਦਿਓ, ਆਪਣੇ ਕਮੈਂਟ ਕਰੋ, ਜੇਕਰ ਤੁਹਾਨੂੰ ਚੰਗਾ ਲੱਗਿਆ ਸਾਡਾ ਪ੍ਰੋਗਰਾਮ ਤਾਂ ਵੀ ਕਮੈਂਟ ਕਰੋ, ਜੋ ਵੀ ਤੁਹਾਡੇ ਮਨ 'ਚ ਹੈ ਕਰੋ ਕਮੈਂਟ। ਤਾਂ ਇਹ ਸਾਡਾ ਦੋਸਤੋ ਅੱਜ ਦਾ ਲਾਈਵ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈਵ ਪ੍ਰੋਗਰਾਮ ਲੈ ਕੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ aone punjabi tv। ਧੰਨਵਾਦ ਦੋਸਤੋ।